ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sikh Chapter ਤੇ ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਇਸ ਚੈਨਲ ਉੱਤੇ ਆਪ ਜੀ ਸਰਵਣ ਕਰ ਰਹੇ ਹੋ ਕਿ ਸ੍ਰੀ ਅਨੰਦਪੁਰ ਸਾਹਿਬ ਜੀ ਵਿੱਚ aurangzeb ਤੇ ਵਜ਼ੀਰ ਖਾਨ ਦੇ ਭੇਜੇ ਹੋਏ ਸੂਹੀਏ ਕੌਣ ਸਨ ਤੇ ਕਿਵੇਂ ਗੁਰੂ ਪਾਤਸ਼ਾਹ ਜੀ ਦੀ ਛੋਹ ਪ੍ਰਾਪਤ ਕਰਕੇ ਉਹਨਾਂ ਨੇ singh ਸੱਜ ਕੇ ਉਹਨਾਂ ਨੇ ਸ਼ਹਾਦਤ ਪ੍ਰਾਪਤ ਕੀਤੀ ਹੈ। ਪਿਛਲੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਅਜਮੇਰ ਖਾਨ ਦੇ ਜੀਵਨ ਦੀ ਸੰਖੇਪ ਸਾਂਝ ਪਾਈ ਸੀ। ਇਸ ਅਧਿਆਇ ਦੇ ਵਿੱਚ ਅਸੀਂ ਤੁਹਾਡੇ ਨਾਲ ਗੁਲਾਬਾ ਤੇ ਗੁਲਾਬੋ, ਕੁਝ ਇਤਿਹਾਸਕਾਰਾਂ ਨੇ ਇਸ ਦਾ ਨਾਂ ਗੁਲਾਬਾ ਤੇ ਗੁਲਾਬੀ ਵੀ ਲਿਖਿਆ ਹੈ। ਸੋ ਗੁਰੂ ਸਵਾਰਿਓ, ਹੁਸ਼ਿਆਰਪੁਰ ਦੇ ਰਹਿਣ ਵਾਲੇ ਸਨ ਤੇ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਸਨ। ਜਦੋਂ ਇਸਲਾਮ ਦਾ ਜ਼ੋਰ ਵਧਿਆ ਤਾਂ ਇਹਨਾਂ ਨੇ ਉਸ ਸਮੇਂ ਕੁਝ ਡਰ ਨਾਲ ਤੇ ਕੁਝ ਲਾਲਚ ਦੇ ਨਾਲ ਇਸਲਾਮ ਧਰਮ ਕਬੂਲ ਕਰ ਲਿਆ। ਤੋ ਬਹੁਤ ਹੀ ਤੇਜ਼ ਬੁੱਧੀ ਦੇ ਮਾਲਕ ਸਨ। ਜਿਹੜਾ ਇਲਾਕੇ ਦਾ ਹਾਕਮ ਸੀ, ਉਹਦੇ ਨਾਲ ਇਹਨਾਂ ਨੇ ਆਪਣੇ ਪੂਰੇ ਅੰਡ ਸੰਡ ਗੰਢ ਪਾ ਲਈ ਆ, ਉਹਦੇ ਨੇੜੇ ਹੋ ਗਏ ਨੇ। ਤੋ ਇਹ ਮਾਲੀ ਦਾ ਕੰਮ ਬਹੁਤ ਵਧੀਆ ਜਾਣਦੇ ਸਨ, ਨਵੇਂ ਬੂਟੇ ਲਾਉਣੇ, ਉਹਨਾਂ ਦੀ ਦੇਖਭਾਲ ਕਰਨੀ। ਸੋ ਜਿਸ ਤਰ੍ਹਾਂ ਕਿ ਮੈਂ ਪਹਿਲੇ ਅਧਿਆਏ ਦੇ ਵਿੱਚ ਦੱਸਿਆ ਸੀ ਕਿ ਜਾਸੂਸੀ ਕਰਨ ਦੇ ਢੰਗ ਤਰੀਕੇ ਹਰ ਸਮੇਂ ਅਲੱਗ-ਅਲੱਗ ਵੀ ਹੁੰਦੇ ਰਹੇ ਨੇ ਤੇ ਕੁਝ ਪਿਛਲੇ ਤੋਂ ਜਿਹੜੀ ਆ ਉਹ ਵੀ ਸੇਧ ਲੈ ਕੇ ਜਾਸੂਸੀ ਕੀਤੀ ਜਾਂਦੀ ਰਹੀ ਆ। ਸੋ ਹਰ ਫੀਲਡ ਦੇ ਵਿੱਚ, ਹਰ ਖੇਤਰ ਦੇ ਵਿੱਚ ਸਰਕਾਰਾਂ ਆਪਣੇ ਸੂਹੀਏ, ਆਪਣੇ ਜਾਸੂਸ ਪਾਲ ਕੇ ਰੱਖਦੀਆਂ ਨੇ। ਤੀਖਣ ਬੁੱਧੀ ਦਾ ਮਾਲਕ ਹੋਣ ਕਰਕੇ ਜਿਹੜਾ ਜਲੰਧਰ ਦਾ ਉਸ ਸਮੇਂ ਦਾ ਸੂਬੇਦਾਰ ਸੀ ਅਬਦੁਲ ਖਾਨ, ਉਸ ਨੇ ਇਹਨਾਂ ਨੂੰ ਇੱਕ ਖਾਸ ਡਿਊਟੀ ਸੌਂਪੀ ਆ। ਡਿਊਟੀ ਕੀ ਸੀ ਕਿ ਜਿਸ ਤਰ੍ਹਾਂ ਸਰਕਾਰਾਂ ਆਪਣੇ ਰੱਖੇ ਹੋਏ ਸੂਹੀਆਂ ਦੀ ਵੀ ਅਗਾਂਹ ਸੂਹ ਲੈਂਦੀਆਂ ਨੇ, ਜਾਸੂਸੀ ਕਰਵਾਉਂਦੀਆਂ ਨੇ। ਸੋ ਉਸ ਸਮੇਂ ਇੱਕ ਬਹੁਤ ਖਾਸ ਨਾਂ ਆਉਂਦਾ ਏ, ਜਿਹੜਾ ਪਹਿਲਾਂ ਹਿੰਦੂ ਸੀ, ਫਿਰ ਬਾਅਦ ਵਿੱਚ ਉਹ ਮੁਸਲਮਾਨ ਬਣਿਆ। ਉਸ ਦਾ ਨਾਮ itihas ਵਿੱਚ ਆਉਂਦਾ ਏ ਅਬੂ ਤੁਰਾਬ। ਸੋ ਗੁਰੂ ਸਵਾਰਿਓ, ਅਬੂ ਤੁਰਾਬ ਨੂੰ aurangzeb ਨੇ ਦਿੱਲੀ ਦੇ ਵਿੱਚ ਬਹੁਤ ਵੱਡੀ ਜਗੀਰ ਦਿੱਤੀ, ਜਿਸ ਦਾ ਜ਼ਿਕਰ ਅਸੀਂ ਅਗਲੇ ਅਧਿਆਏ ਦੇ ਵਿੱਚ ਤੁਹਾਡੇ ਨਾਲ ਕਰਾਂਗੇ। ਤਾਂ ਇਹ ਅਬਦੁਲ ਖਾਨ ਦੇ ਰਾਹੀਂ ਅਬੂ ਤੁਰਾਬ ਦੀ ਜਿਹੜੀ ਜਗੀਰ ਸੀ ਕਾਫੀ ਵੱਡੀ, ਜਿੱਥੇ ਉਹ ਆਪਣੀ ਆਰਾਮ ਦੀ ਜ਼ਿੰਦਗੀ ਬਤੀਤ ਕਰਦਾ ਸੀ, ਸ਼ਾਹੀ ਹਕੀਮ ਸੀ ਤੇ ਉਸ ਦਾ ਜਿਹੜਾ ਬਾਗ ਸੀ ਉਸ ਦੀ ਦੇਖਭਾਲ ਕਰਨ ਵਾਸਤੇ ਗੁਲਾਬਾ ਤੇ ਗੁਲਾਬੀ ਨੂੰ ਭੇਜਿਆ ਗਿਆ ਉੱਥੇ। ਇੱਕ ਤਰ੍ਹਾਂ ਨਾਲ ਅਸੀਂ ਦੇਖੀਏ ਤਾਂ ਉਹ ਅਬੂ ਤੁਰਾਬ ਜਿਹੜਾ ਹਿੰਦੂ ਧਰਮ ਤੋਂ ਕਨਵਰਟ ਹੋ ਕੇ ਮੁਸਲਮਾਨ ਬਣਿਆ ਸੀ, ਇੱਕ ਤਰ੍ਹਾਂ ਉਹਦੀ ਜਾਸੂਸੀ ਵੀ ਉਹਦੇ ਨੇੜੇ ਜਾ ਕੇ ਕਰਨ ਦਾ ਜਿਹੜਾ ਇਹਨਾਂ ਨੂੰ ਪ੍ਰੋਗਰਾਮ ਦਿੱਤਾ ਗਿਆ।
ਸੋ ਇਹ ਬਹੁਤ ਵਧੀਆ ਸਾਬਤ ਹੋਏ, ਉਹਦੇ ਕੋਲ ਨੌਕਰੀ ਕਰਦੇ ਸਨ। ਤਾਂ ਜਦੋਂ anandpur sahib ਦੇ ਵਿੱਚ ਹਲਚਲ ਬਹੁਤ ਜ਼ਿਆਦਾ ਵਧੀ ਹੈ, ਪਹਾੜੀ ਰਾਜਿਆਂ ਦੇ ਨਾਲ ਟੱਕਰ ਵਧੀ, ਗੁਰੂ ਪਾਤਸ਼ਾਹ ਜੀ ਨੇ ਹਰੇਕ ਯੁੱਧ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ। ਹਾਲਾਂਕਿ aurangzeb ਦੇ ਸੂਬੇਦਾਰ ਨੇ ਵੀ ਸਾਥ ਜਿਹੜਾ ਸੀ ਉਸ ਸਮੇਂ ਪਹਾੜੀ ਰਾਜਿਆਂ ਦਾ ਦਿੱਤਾ ਏ। ਇਹਦੇ ਬਾਵਜੂਦ ਵੀ ਪਹਾੜੀ ਰਾਜਿਆਂ ਨੂੰ ਜਦੋਂ ਮੂੰਹ ਦੀ ਖਾਣੀ ਪਈ ਏ ਤਾਂ aurangzeb ਨੇ anandpur sahib ਜੀ ਦਾ ਸੂਚਨਾਵਾਂ ਇਕੱਤਰ ਕਰਨ ਵਾਸਤੇ, ਸਮੁੱਚਾ ਹਾਲ ਜਾਣਨ ਵਾਸਤੇ ਉਸ ਸਮੇਂ ਫਿਰ ਆਪਣੇ ਵਿਸ਼ਵਾਸ ਪਾਤਰ ਅੱਬੂ ਤੁਰਾਬ ਦੀ ਡਿਊਟੀ ਲਾਈ ਹੈ ਕਿ anandpur sahib ਜਾ ਕੇ ਤੇ ਉੱਥੋਂ ਦੀਆਂ ਸੂਚਨਾਵਾਂ, ਉੱਥੋਂ ਦੇ ਹਾਲ ਜਿਹੜੇ ਆ ਉਹ aurangzeb ਨੂੰ ਭੇਜਿਆ ਕਰੇ, ਖਾਸ ਉਹਦਾ ਸੀ। ਸੋ ਅੱਬੂ ਤੁਰਾਬ anandpur sahib ਦੇ ਵਿੱਚ ਆਇਆ ਏ। ਇਤਿਹਾਸਕਾਰਾਂ ਦੇ ਮੁਤਾਬਕ ਸੋਲਾਂ ਸੌ ਸਤਾਨਵੇਂ ਅਠਾਨਵੇਂ ਦੇ ਵਿੱਚ ਇਸਨੇ ਆ ਕੇ ਉੱਥੇ ਇੱਕ ਦਵਾਖਾਨਾ ਖੋਲ੍ਹਿਆ ਏ। ਸੋ ਇਹਦਾ ਜ਼ਿਕਰ ਅਸੀਂ ਸਾਰੇ ਕਿਸ ਤਰ੍ਹਾਂ ਉਹ singh ਸੱਜਿਆ ਅਗਲੇ ਅਧਿਆਏ ਦੇ ਵਿੱਚ ਕਰਾਂਗੇ। ਤਾਂ ਜਦੋਂ ਇਹ anandpur sahib ਆਇਆ ਏ, ਇਹ ਆਪਣੇ ਜਿਹੜੇ ਨੌਕਰ ਸਨ ਉਹ ਗੁਲਾਬਾ ਤੇ ਗੁਲਾਬੀ, ਉਹਨਾਂ ਨੂੰ ਵੀ ਨਾਲ ਹੀ ਲੈ ਆਇਆ ਔਰ ਉਹਨਾਂ ਨੂੰ ਕੰਮ ਸੌਂਪਿਆ। ਇਸਨੇ ਕੰਮ ਸੌਂਪਿਆ ਕਿ anandpur sahib ਦਰਬਾਰ ਦੇ ਵਿੱਚ ਤੁਸੀਂ ਜਾਇਆ ਕਰਨਾ ਹੈ, ਉੱਥੋਂ ਦੀਆਂ ਸੂਚਨਾਵਾਂ ਇਕੱਤਰ ਕਰਕੇ ਤੁਸੀਂ ਮੇਰੇ ਤੱਕ ਭੇਜਿਆ ਕਰਨੀਆਂ ਹੈ ਤੇ ਖਾਸ ਕਰਕੇ ਜਿਹੜੇ ਮੋਹਰੀ ਸਿੱਖ ਨੇ ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਪ੍ਰਵਾਨ ਚੜ੍ਹ ਕੇ ਤੁਸੀਂ ਬਹੁਤ ਉਹਨਾਂ ਦੇ ਨੇੜੇ ਹੋਣਾ ਹੈ। ਸੋ ਸਾਰੀ ਪਲੈਨਿੰਗ ਯੋਜਨਾ ਬਣਾ ਕੇ ਇਹ ਸਭ ਤੋਂ ਪਹਿਲਾਂ ਗੁਰੂ ਘਰ ਦੇ singh ਭਾਈ ਕੇਸਰਾ singh ਜੀ, ਜਿਨ੍ਹਾਂ ਦਾ ਪਹਿਲਾ ਨਾਂ ਭਾਈ ਕੇਸਰਾ ਜੀ ਸੀ, ਅੰਮ੍ਰਿਤ ਛਕ ਕੇ ਉਹ ਭਾਈ ਕੇਸਰਾ singh ਜੀ ਬਣੇ ਨੇ। ਤੋ ਭਾਈ ਕੇਸਰਾ singh ਜੀ ਦੇ ਕੋਲ ਗਏ ਨੇ। ਭਾਈ ਕੇਸਰਾ singh ਜੀ ਕੋਲ ਉਸ ਸਮੇਂ ਜਿੰਨੀਆਂ ਇਮਾਰਤਾਂ ਸਨ anandpur sahib ਵਿਖੇ ਗੁਰੂ ਘਰ ਦੀਆਂ, ਉਹਨਾਂ ਦਾ ਰੱਖ ਰਖਾਵ ਦਾ, ਕਿਸ ਨੂੰ ਦੇਣੀਆਂ ਕਿਸ ਨੂੰ ਨਹੀਂ ਦੇਣੀਆਂ, ਤੋ ਉਹਦੇ ਕੋਲ ਪਹੁੰਚੇ ਨੇ। ਇਹਨਾਂ ਨੇ ਜਾ ਕੇ ਆਪਣੇ ਬਾਰੇ ਦੱਸਿਆ ਕਿ ਅਸੀਂ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਾਂ, ਅਸੀਂ ਗੁਰੂ ਘਰ ਦੀ ਸੇਵਾ ਕਰਕੇ ਆਪਣਾ ਜੀਵਨ ਸਫਲ ਕਰਨਾ ਚਾਹੁੰਦੇ ਹਾਂ, ਇਸ ਕਰਕੇ ਸਾਨੂੰ ਇੱਥੇ ਰਹਿਣ ਨੂੰ ਇੱਕ ਕਮਰਾ ਦੇ ਦਿੱਤਾ ਜਾਵੇ। ਭਾਈ ਕੇਸਰਾ ਜੀ ਨੇ ਜਾਂ ਭਾਈ ਕੇਸਰਾ singh ਜੀ ਨੇ ਇਹਨਾਂ ਨੂੰ ਪੂਰੇ ਨੀਝ ਦੇ ਨਾਲ ਦੇਖਿਆ, ਦੇਖ ਕੇ ਮੁਸਕਰਾਏ ਨੇ। ਤਾਂ ਇਹਨਾਂ ਨੇ ਪੁੱਛਿਆ ਵੀ ਆਪ ਜੀ ਸਾਨੂੰ ਦੇਖ ਕੇ ਮੁਸਕਰਾ ਕਿਉਂ ਰਹੇ ਨੇ? ਤਾਂ ਉਹ ਕਹਿਣ ਲੱਗੇ, ਇੱਕ ਸਿੱਖ ਜਿਹੜਾ ਬਾਣੀ ਪੜ੍ਹਦਾ ਏ, ਸੁਣਦਾ ਏ, ਜਦੋਂ ਦੂਸਰਾ ਸਿੱਖ ਉਹਦੇ ਕੋਲ ਆਉਂਦਾ ਏ ਤਾਂ ਉਹਦੇ ਚਿਹਰੇ ਦੀਆਂ ਖੁਸ਼ੀਆਂ ਵੱਧ ਜਾਂਦੀਆਂ ਨੇ। ਉਹਨਾਂ ਨੇ ਇਹਨਾਂ ਨੂੰ ਇੱਕ ਕਮਰਾ ਦਿੱਤਾ ਏ, ਉੱਥੇ ਇਹਨਾਂ ਨੇ ਆਪਣਾ ਸਮਾਨ ਟਿਕਾਇਆ ਏ। ਗੁਰੂ ਘਰ ਦੇ ਵਿੱਚ ਆ ਕੇ ਇਹ ਸੂਚਨਾਵਾਂ ਇਕੱਤਰ ਕਰਦੇ ਨੇ ਤੇ ਗਾਂਹ ਭੇਜ ਦਿੰਦੇ ਨੇ। ਸੋ ਜਿਹੜੇ ਜਸੂਸ ਹੁੰਦੇ ਨੇ, ਇਹਨਾਂ ਨੂੰ ਖਾਸ ਤੌਰ ਤੇ ਇੱਕ ਟ੍ਰੇਨਿੰਗ ਦਿੱਤੀ ਹੁੰਦੀ ਹੈ ਕਿ ਇਹ ਮੂੰਹ ਦੇ ਬੜੇ ਮਿੱਠੇ ਹੁੰਦੇ ਨੇ, ਬੜੇ ਦੋਸਤੀ ਛੇਤੀ ਪੈਦਾ ਕਰਦੇ ਨੇ ਤੇ ਦੂਸਰਿਆਂ ਨਾਲੋਂ ਵੱਧ ਕੇ ਜਿਹੜਾ ਆਪਣੇ ਆਪ ਨੂੰ ਇਹ ਵੱਡੇ ਸੇਵਾਦਾਰ ਜਾਂ ਜਿਹੜਾ ਇਹਨਾਂ ਨੂੰ ਜਿੱਥੇ ਇਹਨਾਂ ਨੂੰ ਫਿੱਟ ਕੀਤਾ ਹੁੰਦਾ ਹੈ, ਉੱਥੇ ਆਪਣਾ ਵੱਡੇ ਦੂਸਰਿਆਂ ਨਾਲੋਂ ਵੀ ਵੱਡੇ ਸੇਵਾਦਾਰ ਦੇ ਤੌਰ ਤੇ ਸਥਾਪਿਤ ਕਰਦੇ ਨੇ। ਦੋਵੇਂ ਵੇਲੇ ਇਹਨਾਂ ਨੇ ਹਾਜ਼ਰੀ ਭਰਨੀ ਉੱਥੇ ਗੁਰੂ ਦਰਬਾਰ ਦੇ ਵਿੱਚ ਤੇ ਜਿਹੜੀ ਵੀ ਕੋਈ ਸੇਵਾ ਸਾਹਮਣੇ ਆਉਣੀ, ਬੜੀ ਖੁਸ਼ੀ ਦੇ ਨਾਲ ਕਰਨੀ। ਬੜੀ ਛੇਤੀ ਇਹ ਭਾਈ ਕੇਸਰਾ ਸਿੰਘ ਜੀ ਦੀਆਂ ਨਜ਼ਰਾਂ ਵਿੱਚ ਵੀ ਪ੍ਰਵਾਨ ਚੜ੍ਹ ਗਏ ਨੇ। ਅਗਲਾ ਜਿਹੜਾ ਇਹਨਾਂ ਦੀ ਯੋਜਨਾ ਸੀ, ਹੋਰ ਜਿਹੜੇ ਮੋਹਰੀ ਸਿੱਖ ਸੀ ਉਹਨਾਂ ਦੇ ਨਾਲ ਜਾ ਕੇ ਤੇ ਉਸ ਤੋਂ ਬਾਅਦ ਜਿਹੜੀ ਖਾਸ ਤੌਰ ਤੇ ਇਕੱਤਰਤਾ ਹੁੰਦੀ ਸੀ ਮੋਹਰੀ ਸਿੱਖਾਂ ਦੇ ਗੁਰੂ ਸਾਹਿਬ ਜੀ ਦੇ ਨਾਲ, ਜਿਹਦੇ ਵਿੱਚ ਕੁਝ ਮਾਮਲੇ ਵਿਚਾਰੇ ਜਾਂਦੇ ਸਨ, ਉਹਨਾਂ ਤੱਕ ਪਹੁੰਚ ਕਰਨੀ ਸੀ। ਸੋ ਗੁਰੂ ਘਰ ਦੇ ਜਿਹੜੇ ਬਾਗ ਸਨ, ਉੱਥੇ ਵੀ ਬੜੀ ਖੁਸ਼ੀ ਦੇ ਨਾਲ ਸੇਵਾ ਕਰਦੇ ਸਨ। ਬੜੇ ਇਹਨਾਂ ਨੇ ਆਪਣੇ ਆਪ ਨੂੰ ਸਥਾਪਿਤ ਕੀਤਾ। ਸੋ ਜਦੋਂ ਗੁਰੂ ਸਾਹਿਬ ਨੇ ਆਉਣਾ, ਇਹਨਾਂ ਨੇ ਸਾਹਮਣੇ ਹੋਣਾ ਤੇ ਇਹਨਾਂ ਦੋਵਾਂ ਪਤੀ ਪਤਨੀ ਨੇ ਬੜਾ ਲੰਮੇ ਪੈ ਕੇ ਡੰਡੌਤ ਪ੍ਰਣਾਮ ਕਰਿਆ ਕਰਨੀ। ਤੋ ਕੁਝ ਇਤਿਹਾਸਕਾਰਾਂ ਨੇ ਕੇਵਲ ਇੰਨਾ ਲਿਖਿਆ ਹੈ ਕਿ ਗੁਰੂ ਘਰ ਦੀ ਸਮਦ੍ਰਿਸ਼ਟੀ, ਸਾਰਿਆਂ ਦੇ ਨਾਲ ਇੱਕੋ ਜਿਹਾ ਵਿਹਾਰ, ਅਮੀਰ ਗਰੀਬ ਊਚ ਨੀਚ ਦਾ ਭੇਦਭਾਵ ਨਾ ਹੋਣ ਕਰਕੇ ਤੇ ਹਰ ਇੱਕ ਲੋੜਵੰਦ ਦੀ ਮਦਦ ਹੋਣ ਕਰਕੇ ਇਹਨਾਂ ਦਾ ਮਨ ਜਿਹੜਾ ਬਦਲ ਗਿਆ ਤੇ ਇਹਨਾਂ ਨੇ ਭਾਈ ਕੇਸਰਾ ਸਿੰਘ ਜੀ ਨੂੰ ਦੱਸ ਦਿੱਤਾ ਕਿ ਅਸੀਂ ਇਸ ਤਰ੍ਹਾਂ ਜਸੂਸ ਹਾਂ। ਪਰ ਕੁਝ ਇਤਿਹਾਸਕਾਰਾਂ ਨੇ ਲਿਖਿਆ ਏ ਕਿ ਇਹਨਾਂ ਦੇ ਮਨ ਦੇ ਵਿੱਚ ਦੁਚਿੱਤੀ ਜ਼ਰੂਰ ਪੈਦਾ ਹੋ ਗਈ ਸੀ ਕਿ ਗੁਰੂ ਘਰ ਤੇ ਮਹਾਨ ਪਰਉਪਕਾਰ ਦੇ ਕੰਮ ਕਰਦਾ ਪਿਆ ਏ, ਸਾਰੀ ਮਨੁੱਖਤਾ ਦੀ ਸੇਵਾ ਕਰਦਾ ਪਿਆ ਏ ਤੇ ਅਸੀਂ ਐਸੇ ਮਹਾਨ ਗੁਰੂ ਘਰ ਦੀਆਂ ਜਿਹੜੀਆਂ ਜਸੂਸੀ ਕਰਕੇ ਖੁਫੀਆ ਜਾਣਕਾਰੀਆਂ ਅਸੀਂ ਗਾਂਹ aurangzeb ਤੱਕ ਪਹੁੰਚਾਉਂਦੇ ਹਾਂ। ਪਰ ਕੁਝ ਇਤਿਹਾਸਕਾਰਾਂ ਨੇ ਲਿਖਿਆ ਕਿ ਠੀਕ ਆ, ਗੁਰੂ ਘਰ ਦੇ ਵਿੱਚ ਸੇਵਾ ਕਰਦਿਆਂ ਇਹਨਾਂ ਦਾ ਮਨ ਜਿਹੜਾ ਦੁਚਿੱਤੀ ਦੇ ਵਿੱਚ ਪੈ ਗਿਆ ਸੀ, ਪਰ ਅਜੇ ਵੀ ਡਰ, ਮੁਗਲੀਆ ਹਕੂਮਤ ਦੇ ਡਰ ਤੇ ਲਾਲਚ ਕਰਕੇ ਅਜੇ ਵੀ ਉਸੇ ਤਰ੍ਹਾਂ ਹੀ ਆਪਣਾ ਜਿਹੜਾ ਸੀ ਬਾਦਸਤੂਰ ਕੰਮ ਜਾਰੀ ਰੱਖਦੇ ਸਨ। ਇੱਕ ਦਿਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਇਹਨਾਂ ਦੇ ਸਾਹਮਣੇ ਆਏ ਨੇ ਤਾਂ ਇਹਨਾਂ ਦੋਵਾਂ ਪਤੀ ਪਤਨੀ ਨੇ ਗੁਰੂ ਪਾਤਸ਼ਾਹ ਜੀ ਦੇ ਚਰਨ ਫੜ ਲਏ ਨੇ ਤੇ ਚਰਨ ਫੜ ਕੇ ਕਹਿਣ ਲੱਗੇ ਨੇ, ਪਾਤਸ਼ਾਹ ਜੀ, ਸਾਨੂੰ ਵੀ ਕੋਈ ਐਸੀ ਜੁਗਤ ਦੱਸ ਦਿਓ ਜਿਹਦੇ ਨਾਲ ਸਾਡਾ ਜੀਵਨ ਸਫਲਾ ਹੋ ਜਾਵੇ, ਸਾਡਾ ਇਸ ਸੰਸਾਰ ਦੇ ਵਿੱਚ ਆਉਣਾ ਜਾਣਾ ਕੱਟਿਆ ਜਾਵੇ ਤੇ ਸਾਡੀ ਲਿਵ ਹਰ ਵੇਲੇ ਉਸ ਅਕਾਲ ਪੁਰਖ ਨਾਲ ਲੱਗੀ ਰਹੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਨੂੰ ਉਠਾ ਲਿਆ ਏ। ਉਠਾਲ ਕੇ ਪਾਤਸ਼ਾਹ ਜੀ ਨੇ ਵੀ ਆਪਣੀ ਮਿਹਰ ਦੀ ਨਜ਼ਰ ਇਹਨਾਂ ਵੱਲ ਮਾਰੀ ਏ। ਫਿਰ ਪਾਤਸ਼ਾਹ ਜੀ ਨੇ ਦੂਜੇ ਪਾਸੇ ਤੱਕਿਆ ਏ, ਜਿਸ ਗੁਰੂ ਘਰ ਦੇ ਵਿੱਚ ਇਹ ਸੇਵਾ ਕਰਿਆ ਕਰਦੇ ਸਨ। ਪਾਤਸ਼ਾਹ ਜੀ ਨੇ ਤੱਕਿਆ, ਇੱਕ ਪੁਰਾਣਾ ਬਾਟਾ ਪਿਆ ਏ ਲੋਹੇ ਦਾ, ਜਿਸ ਦੀ ਹੁਣ ਵਰਤੋਂ ਨਹੀਂ ਹੁੰਦੀ, ਉਸ ਨੂੰ ਬਹੁਤ ਸਾਰਾ ਜੰਗਾਲ ਲੱਗਾ ਹੋਇਆ ਏ। ਪਾਤਸ਼ਾਹ ਜੀ ਨੇ ਗੁਲਾਬੇ ਨੂੰ ਉਹ ਬਾਟਾ ਲੈ ਕੇ ਆਉਣ ਵਾਸਤੇ ਕਿਹਾ। ਗੁਲਾਬਾ ਬਾਲਟਾ ਲੈ ਕੇ ਉਹ ਬਾਟਾ ਲੈ ਕੇ ਆਇਆ ਏ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਆਹ ਦੇਖੋ, ਬਾਟੇ ਨੂੰ ਬਹੁਤ ਜੰਗਾਲ ਲੱਗਾ ਹੋਇਆ ਏ, ਖਰਾਬ ਹੋ ਚੁੱਕਾ ਏ। ਤੁਸੀਂ ਇਹਨੂੰ ਰੋਜ਼ ਮਾਂਜਿਆ ਕਰਨਾ ਏ, ਇੰਨਾ ਕੁ ਮਾਂਜਣਾ ਏ ਕਿ ਇਹ ਬਾਟਾ ਪੂਰੀ ਤਰ੍ਹਾਂ ਲਿਸ਼ਕ ਜਾਵੇ ਤੇ ਇਹਦੇ ਵਿੱਚੋਂ ਆਪਣਾ ਚਿਹਰਾ ਦਿਸਣ ਲੱਗ ਪਵੇ। ਜਿਸ ਦਿਨ ਤੁਸੀਂ ਇਸ ਨੂੰ ਇੰਨਾ ਕੁ ਲਿਸ਼ਕਾ ਕੇ ਲੈ ਆਓਗੇ ਕਿ ਇਹਦੇ ਵਿੱਚੋਂ ਆਪਣਾ ਚਿਹਰਾ ਦਿਸੇ, ਉਸ ਦਿਨ ਤੁਹਾਨੂੰ ਇੱਕ ਐਸੀ ਜੁਗਤ ਦਵਾਂਗੇ, ਤੁਹਾਡੀ ਸਦੀਵੀ ਸਾਂਝ ਉਸ ਪਰਮਾਤਮਾ ਨਾਲ ਬਣ ਜਾਵੇਗੀ। ਸੋ ਪਾਤਸ਼ਾਹ ਜੀ ਦੀਆਂ ਨਜ਼ਰਾਂ 'ਚ ਪ੍ਰਵਾਨ ਚੜ੍ਹਨਾ ਸੀ। ਇਹਨਾਂ ਪਤੀ ਪਤਨੀ ਨੇ ਮੈਨੂੰ ਰੋਜ਼ ਬਾਟੇ ਨੂੰ ਮਾਂਜਿਆ ਕਰਨਾ। ਕੁਝ ਹੀ ਦਿਨਾਂ 'ਚ ਬਾਟਾ ਪੂਰੀ ਤਰ੍ਹਾਂ ਇਹਦਾ ਜੰਗਾਲ ਲੱਥ ਗਿਆ, ਲਿਸ਼ਕ ਗਿਆ, ਇਹਦੇ ਵਿੱਚੋਂ ਇਹਨਾਂ ਨੂੰ ਆਪਣਾ ਚਿਹਰਾ ਦਿਸਣ ਲੱਗ ਪਿਆ। ਖੁਸ਼ੀ-ਖੁਸ਼ੀ ਜਾ ਕੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਕੋਲ ਪੇਸ਼ ਹੋਏ ਨੇ। ਜਾ ਕੇ ਨਮਸਕਾਰ ਕਰਕੇ ਬਾਟਾ ਪਾਤਸ਼ਾਹ ਜੀ ਨੂੰ ਭੇਟ ਕੀਤਾ। ਕਹਿਣ ਲੱਗੇ, ਪਾਤਸ਼ਾਹ ਜੀ, ਆਪ ਜੀ ਦੇ ਹੁਕਮ ਨੂੰ ਮੰਨਿਆ ਏ, ਇਹ ਬਾਟਾ ਦੇਖੋ ਲਿਸ਼ਕ ਗਿਆ ਏ, ਹੁਣ ਸਾਨੂੰ ਜੁਗਤ ਬਖਸ਼ਿਸ਼ ਕਰੋ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਇਹੋ ਹੀ ਜੁਗਤ ਆ, ਜਿਸ ਤਰ੍ਹਾਂ ਬਾਟੇ ਨੂੰ ਮਾਂਜਿਆ ਏ ਉਸੇ ਤਰ੍ਹਾਂ ਆਪਣਾ ਅੰਦਰ ਮਾਂਜਣਾ ਏ। ਆ ਸਾਡੇ ਅੰਦਰ ਵੀ ਵਿਕਾਰਾਂ ਦਾ ਬਹੁਤ ਸਾਰਾ ਜੰਗਾਲ ਲੱਗਾ ਹੋਇਆ ਏ। ਗੁਰੂ ਸ਼ਬਦ ਦੇ ਰੇਗਮਾਰ ਦੇ ਨਾਲ ਰੋਜ਼ ਗੁਰੂ ਸ਼ਬਦ ਦਾ ਆਸਰਾ ਲੈ ਕੇ ਆਪਣੇ ਅੰਦਰ ਲੱਗੇ ਹੋਏ ਜੰਗਾਲ ਨੂੰ ਲਾਹੁਣਾ ਏ। ਜਿੱਦਣ ਤੁਹਾਨੂੰ ਆਪਣੇ ਅੰਦਰੋਂ ਸੱਚ ਤੇ ਝੂਠ ਦਾ ਪਤਾ ਲੱਗ ਗਿਆ, ਨੇਕੀ ਤੇ ਬਦੀ ਦਾ ਪਤਾ ਲੱਗ ਗਿਆ, ਫਰੇਬ ਦਾ ਪਤਾ ਲੱਗ ਗਿਆ, ਉਸ ਦਿਨ ਸਮਝ ਲਿਓ ਕਿ ਤੁਹਾਡਾ ਅੰਦਰ ਮਾਂਜਿਆ ਗਿਆ। ਜਿੱਦਣ ਤੁਹਾਡੀ ਪ੍ਰੀਤ ਸ਼ਬਦ ਨਾਲ ਪੈ ਗਈ ਤਾਂ ਸਮਝ ਗਏ ਤੁਹਾਡੀ ਪ੍ਰੀਤ ਉਸ ਅਕਾਲ ਪੁਰਖ ਨਾਲ ਪੈ ਗਈ, ਕਿਉਂਕਿ ਅਕਾਲ ਪੁਰਖ ਦਾ ਉਪਦੇਸ਼, ਅਕਾਲ ਪੁਰਖ ਨਿਰੰਕਾਰ ਰੂਪੀ gurbani ਹੈ, ਜਿਹਦਾ ਬਾਣੀ ਦੇ ਨਾਲ ਸਾਂਝ ਪੈ ਗਈ ਉਹਦੀ ਨਿਰੰਕਾਰ ਨਾਲ ਪੈ ਜਾਂਦੀ ਹੈ। ਇਹੋ ਜੁਗਤ ਹੈ ਤੁਹਾਡੇ ਵਾਸਤੇ। ਦੋਵੇਂ ਪਤੀ ਪਤਨੀ ਨੇ ਹੁਣ ਆਪਣੇ ਮਨ ਦੇ ਵਿੱਚ ਝਾਤੀ ਮਾਰੀ ਹੈ ਕਿ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਾਡੀ ਅਸਲੀਅਤ ਦਰਸਾ ਦਿੱਤੀ ਹੈ। ਪਾਤਸ਼ਾਹ ਜੀ ਦੇ ਚਰਨਾਂ ਦੇ ਉੱਤੇ ਡਿੱਗ ਪਏ, ਸਾਰੀ ਹਕੀਕਤ ਦੱਸੀ ਪਾਤਸ਼ਾਹ ਜੀ ਨੂੰ। ਕਹਿਣ ਲੱਗੇ ਨੇ, ਪਾਤਸ਼ਾਹ ਜੀ, ਅਸੀਂ ਤੇ ਇਸ ਗੁਰੂ ਘਰ ਦੀ ਜਸੂਸੀ ਕਰਨ ਵਾਸਤੇ ਆਏ ਹਾਂ, ਅਸੀਂ ਸੂਚਨਾਵਾਂ ਭੇਜਦੇ ਹਾਂ। ਇਸੇ ਨਗਰ ਦੇ ਵਿੱਚ ਇੱਕ ਹੋਰ ਹੈ ਜਿਹੜਾ ਹਕੀਮ ਦੇ ਰੂਪ ਦੇ ਵਿੱਚ ਇੱਥੇ ਦਵਾਖਾਨਾ ਖੋਲ੍ਹ ਕੇ ਬੈਠਾ ਹੈ, ਉਹ aurangzeb ਦਾ ਭੇਜਿਆ ਹੋਇਆ ਸੂਈਆ ਹੈ। ਪਾਤਸ਼ਾਹ ਜੀ, ਅਸੀਂ ਗਾਂਹ ਉਹਦੇ ਕੋਲ ਕੰਮ ਕਰਦੇ ਹਾਂ, ਸਾਨੂੰ ਮੁਆਫ ਕਰ ਦਿਓ। ਹੁਣ ਸਾਡੇ ਅੰਦਰ ਦਾ ਜੋ ਸੱਚ ਹੈ ਤੁਸੀਂ ਸਾਨੂੰ ਵਿਖਾ ਦਿੱਤਾ ਹੈ। ਪਾਤਸ਼ਾਹ ਜੀ, ਅਸੀਂ ਤੁਹਾਡੇ ਨਾਲ ਪ੍ਰਣ ਕਰਦੇ ਹਾਂ, ਅਗਾਂਹ ਅਸੀਂ ਕਦੇ ਵੀ ਗੁਰੂ ਘਰ ਦੀ ਸੂਚਨਾ ਨਹੀਂ ਭੇਜਾਂਗੇ। ਤੇ ਨਾਲ ਹੀ ਕਹਿਣ ਲੱਗੇ ਨੇ, ਪਾਤਸ਼ਾਹ ਜੀ, ਤੁਸੀਂ ਅਬੂ ਤੁਰਾਬ ਨੂੰ ਵੀ ਇਸੇ ਸਮੇਂ ਇਸ ਨਗਰ ਦੇ ਵਿੱਚੋਂ ਕੱਢ ਦਿਓ ਤਾਂ ਕਿ ਗੁਰੂ ਘਰ ਦੀਆਂ ਸੂਚਨਾਵਾਂ ਅਗਾਂਹ ਨਾ ਜਾਣ। ਗੁਰੂ ਪਾਤਸ਼ਾਹ ਜੀ ਫਿਰ ਨਿੰਮਾ ਨਿੰਮਾ ਮੁਸਕਰਾਏ ਨੇ, ਕਹਿਣ ਲੱਗੇ, ਸਮਾਂ ਆਏਗਾ, ਇਹ ਅਬੂ ਤੁਰਾਬ ਆਪ ਆ ਕੇ ਆਪਣੇ ਦੁਆਰਾ ਕੀਤੇ ਜਾ ਰਹੇ ਪਾਪਾਂ ਦਾ ਪਸ਼ਚਾਤਾਪ ਕਰੇਗਾ। ਜਿਸ ਤਰ੍ਹਾਂ ਤੁਸੀਂ ਆਪਣੀ ਭੁੱਲ ਬਖਸ਼ਾ ਕੇ ਉਸ ਨਿਰੰਕਾਰ ਨਾਲ ਜੁੜਨ ਲੱਗੇ ਹੋ, ਇਸੇ ਤਰ੍ਹਾਂ ਅਬੂ ਤੁਰਾਬ ਦਾ ਵੀ ਸਮਾਂ ਆਵੇਗਾ। ਤੋ ਇਹਨਾਂ ਦੋਵਾਂ ਨੇ, ਪਤੀ ਪਤਨੀ ਨੇ, ਗੁਲਾਬਾ ਤੇ ਗੁਲਾਬੀ ਨੇ, ਉਹਨੇ ਫਿਰ ਜਿਹੜੀ ਨੌਕਰੀ ਜਿਹੜੀ ਕਰਦੇ ਪਏ ਸਨ ਉਹ ਅਬੂ ਤੁਰਾਬ ਕੋਲ, ਉਹਦੇ ਕੋਲੋਂ ਪੈਸੇ ਲੈਂਦੇ ਸਨ, ਤਨਖਾਹ ਲੈਂਦੇ ਸਨ ਤੇ ਉਸ ਨੂੰ ਸੂਚਨਾਵਾਂ ਦਿੰਦੇ ਸਨ। ਇਹਨਾਂ ਨੇ ਨੌਕਰੀ ਛੱਡ ਦਿੱਤੀ, ਨਾਲ ਹੀ ਇਸ ਨੂੰ ਸੁਨੇਹਾ ਭੇਜ ਦਿੱਤਾ ਏ ਕਿ ਗੁਰੂ ਘਰ ਨੇ ਸਾਨੂੰ ਨਵਾਂ ਜੀਵਨ ਦਾਨ ਬਖਸ਼ਿਸ਼ ਕੀਤਾ ਏ, ਅਸੀਂ ਗਾਂਹ ਤੋਂ ਤੈਨੂੰ ਸੂਚਨਾਵਾਂ ਨਹੀਂ ਭੇਜਾਂਗੇ, ਸਾਡੇ ਨਾਲ ਸੰਪਰਕ ਕਰਨ ਦਾ ਯਤਨ ਨਾ ਕਰਿਓ। ਸੋ ਗੁਰੂ ਸਵਾਰਿਓ, ਉਸ ਤੋਂ ਬਾਅਦ ਅਬੂ ਤੁਰਾਬ ਆਪ ਜਸੂਸੀ ਕਰਨ ਲੱਗਾ ਹੈ ਤੇ ਇਹ ਜਿਹੜੇ ਗੁਲਾਬਾ ਤੇ ਉਹਦੀ ਪਤਨੀ ਗੁਲਾਬੀ ਜਾਂ ਗੁਲਾਬੋ, ਜਦੋਂ ਪਾਤਸ਼ਾਹ ਜੀ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ, ਖੰਡੇ ਬਾਟੇ ਦੀ ਪੌਲ ਦਿੱਤੀ ਹੈ ਗੁਰਸਿੱਖਾਂ ਨੂੰ, ਤਾਂ ਇਹਨਾਂ ਨੇ ਵੀ ਉਸ ਸਮੇਂ ਫਿਰ ਬਾਅਦ ਦੇ ਵਿੱਚ ਅੰਮ੍ਰਿਤ ਛਕਿਆ ਹੈ। ਅੰਮ੍ਰਿਤ ਛਕ ਕੇ ਇਹਨਾਂ ਦੇ ਨਾਮ ਭਾਈ ਹੀਰਾ singh ਤੇ ਬੀਬੀ ਹਰਵੰਤ ਕੌਰ ਰੱਖੇ ਗਏ ਨੇ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਸੰਨ ਸਤਾਰਾਂ ਸੌ ਚਾਰ ਦੇ ਵਿੱਚ anandpur sahib ਛੱਡਣ ਲੱਗੇ ਨੇ, ਤਾਂ ਇਹ ਤੀਸਰੇ ਗਰੁੱਪ ਦੇ ਵਿੱਚ ਸਨ ਜਿਹੜੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਤਿੰਨ ਵੱਖ-ਵੱਖ ਗਰੁੱਪਾਂ ਦੇ ਵਿੱਚ sikh anandpur sahib ਨੂੰ ਛੱਡਿਆ ਸੀ। ਤੋਂ ਤੀਸਰੇ ਗਰੁੱਪ ਦੇ ਵਿੱਚ ਸਨ ਜਿਹੜੀ anandpur sahib ਨੂੰ ਛੱਡਦਿਆਂ ਝੜਪ ਹੋਈ, ਇਹ ਦੋਵੇਂ ਪਤੀ ਪਤਨੀ ਉੱਥੇ ਮੁਗਲਾਂ ਦੇ ਨਾਲ ਲੜਦੇ ਹੋਏ ਸ਼ਹੀਦ ਹੋਏ ਨੇ। ਇੰਜ ਇਹਨਾਂ ਨੇ ਗੁਰੂ ਘਰ ਦੇ ਵਿੱਚ ਸੇਵਾ ਕਰਕੇ ਆਪਣੇ ਪਾਪਾਂ ਦਾ ਨਿਸਤਾਰਾ ਵੀ ਕੀਤਾ ਤੇ ਗੁਰੂ ਘਰ ਦੇ ਵਿੱਚ ਪ੍ਰਵਾਨ ਚੜ੍ਹ ਕੇ ਸ਼ਹਾਦਤ ਵੀ ਪਾਈ ਆ। ਸੋ ਗੁਰੂ ਸਵਾਰਿਓ, ਅਗਲੇ ਅਧਿਆਇ ਦੇ ਵਿੱਚ ਜਿਹੜਾ ਤੀਸਰਾ ਜਸੂਸ ਸੀ ਅਬੂ ਤੁਰਾਬ, ਉਹ ਉਹਦਾ ਪਿਛਲਾ ਨਾਂ ਕੀ ਸੀ, ਉਹ ਕਿਵੇਂ aurangzeb ਦੇ ਸੰਪਰਕ ਦੇ ਵਿੱਚ ਆਇਆ, aurangzeb ਨੇ ਫਿਰ ਉਸ ਨੂੰ ਕਿਵੇਂ anandpur sahib ਦੇ ਵਿੱਚ ਭੇਜਿਆ, ਉਹ ਕਿਵੇਂ singh ਸੱਜਿਆ, ਉਹਦੇ ਉੱਤੇ ਗੁਰੂ ਪਾਤਸ਼ਾਹ ਜੀ ਦੀ ਬਖਸ਼ਿਸ਼ ਕਿਵੇਂ ਹੋਈ, ਇਹ ਅਗਲਾ ਅਧਿਆਇ ਜਿਹੜਾ ਉਹ ਬੁੱਧਵਾਰ ਤੁਹਾਡੇ ਨਾਲ ਸਾਂਝਾ ਕੀਤਾ ਜਾਵੇਗਾ। ਬੁੱਧਵਾਰ ਤੇ ਸ਼ਨੀਵਾਰ ਤੁਹਾਡੇ ਨਾਲ sikh itihas ਦਾ ਕੋਈ ਨਾ ਕੋਈ ਅਧਿਆਇ ਇਸ ਚੈਨਲ ਤੋਂ ਜ਼ਰੂਰ ਸਾਂਝਾ ਕੀਤਾ ਜਾਇਆ ਕਰੇਗਾ। ਸੋ ਬੇਨਤੀ ਹੈ ਅਖੀਰ ਦੇ ਵਿੱਚ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਮੇਰੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਅਗਲੇ ਬੁੱਧਵਾਰ ਨੂੰ ਅਬੂ ਤੁਰਾਬ ਦੇ ਜੀਵਨ ਦਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।